ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ।
One, two, three, four.
ਮੈਂ ਤਾਂ ਪਾ ਦੂੰ ਭਰਥੂ।
ਓ ਮਹਾਰਾਜ ਜੀ, ਇਹ ਚਸ਼ਮੇ ਚਸ਼ਮੇ ਲਾ ਕੇ ਕਿੱਥੇ ਚੱਲੇ ਹੋ?
ਮੈਂ ਵੀ ਦੇਖਾਂ।
ਕੀ ਦੇਖਣ?
ਮੈਂ ਵੀ ਦੇਖਾਂ।
ਰੈਬਿਟ ਦੇਖਣ? ਮੇਲਾ ਦੇਖਣਾ ਅੱਜ? ਦੇਖਣਾ ਆ?
ਨਹੀਂ।
ਨਹੀਂ ਦੇਖਣਾ? ਝੂਟੇ ਲੈਣੇ?
ਹੈ।
ਝੂਟੇ ਲੈਣੇ ਆ, ਮੇਲਾ ਨਹੀਂ ਦੇਖਣਾ। ਮੇਲੇ 'ਚ ਹੀ ਜਾਣਾ ਪੈਣਾ ਜੇ ਝੂਟੇ ਦੇਖਣੇ ਲੈਣੇ ਆ ਪੁੱਤ। ਮੇਲੇ 'ਚ ਜਾਣਾ ਫਿਰ ਝੂਟੇ ਲੈਣ ਲਈ?
ਨਹੀਂ। ਨਹੀਂ।
ਝੂਟੇ ਲੈਣੇ ਆ?
ਉੱਤੇ ਤਾਂ ਲੱਗਦਾ।
ਹੈ?
ਤੇ ਤਾਂ ਲੱਗਦਾ।
ਡਰ ਲੱਗਦਾ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ ਚੈਨਲ Singh LIFESTYLE Newzealand ਦੇ ਵਿੱਚ। ਅੱਜ ਮੈਂ ਤੇ ਗੁਰਫਤਿਹ, ਮੰਮੀ ਡੈਡੀ ਤੇ ਸਿਮਰਨ ਤੇ ਦਸਤੂਰ ਸਾਰੇ ਜਣੇ ਚੱਲੇ ਆ ਜੀ ਔਕਲੈਂਡ ਦਾ ਮੇਲਾ ਦੇਖਣ ਲਈ। ਇੱਥੇ ਮੇਲਾ ਲੱਗਾ ਹੋਇਆ, ਜਿਹਦਾ ਆਪਣੇ ਸਿੰਝ ਮੇਲੇ ਲੱਗਦੇ ਹੁੰਦੇ ਆ, ਇੱਥੇ ਵੀ ਲੱਗਦਾ ਆ। ਚਾਰ ਦਿਨ ਚੱਲਦਾ ਆ ਤੇ ਅੱਜ ਲਾਸਟ ਦਿਨ ਆ ਤੇ ਅੱਜ ਆਪਾਂ ਸੋਚਿਆ ਕਿ ਜਾ ਆਉਂਦੇ ਆ, ਦੇਖ ਆਉਂਦੇ ਆ। ਤੇ ਸਾਡੇ ਨਾਲ ਜਾ ਰਹੇ ਨੇ ਜੀ ਜੱਟੀ ਦੀਦੀ ਹੁਣੀ ਤੇ ਹਰਸਿਮਰਨ ਵੀਰਾ, ਤੇ ਉਹ ਵੀ ਚੱਲਣਗੇ ਨਾਲ, ਉਹ ਵੀ ਆ ਰਹੇ ਨੇ, ਉਹਨਾਂ ਦਾ ਵੇਟ ਕਰ ਰਹੇ ਨੇ। ਤੇ ਆਪਾਂ ਉੱਥੇ ਜਾ ਕੇ ਅੱਜ ਇੰਜੋਏ ਕਰਾਂਗੇ, ਹਨਾ? ਕਰਾਂਗੇ। ਹੀ ਹੱਸਿਆ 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 ਹੱਸਿਆ। ਦਸਤੂਰੇ ਇਹ ਸੁੱਤੀ ਰਹਿੰਦੀ ਵਿਚਾਰੀ। ਹੋਇਆ ਤਾਂ ਇਹਦਾ ਕੰਮ ਹੈ ਖਾਣਾ ਪੀਣਾ ਤੇ ਸੋਣਾ।
ਮੈਂ ਬਾਹਰ ਨਿਕਲਦੀ ਮੀਂਹ ਲੱਗ ਜਾਂਦਾ।
ਹੈ?
ਮੈਨੂੰ ਦੇਖ ਕੇ ਮੀਂਹ ਆ ਜਾਂਦਾ।
ਆਹੋ, ਤੈਨੂੰ ਦੇਖ ਕੇ ਮੀਂਹ ਆ ਜਾਂਦਾ, ਉਹਨੂੰ ਪਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਉਧਰ ਵੀ ਆ ਗਏ। ਆਓ ਜੀ, ਆਓ ਜੀ, ਸਤਿ ਸ਼੍ਰੀ ਅਕਾਲ ਜੀ। ਪੁੱਜ ਗਏ? ਸਤਿ ਸ਼੍ਰੀ ਅੰਕਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚਲਿਏ ਫਿਰ, ਮੀਂਹ ਲੱਗ ਗਿਆ। ਚਲੋ ਬਈ ਨਿਕਲੋ। ਲਓ ਜੀ, ਪੁੱਜ ਗਏ ਆਪਾਂ ਜੀ ਇਵੈਂਟ ਦੇ ਵਿੱਚ। ਗੁਰਫਤਿਹ ਜੀ ਆ ਗਏ। ਤੇਰੇ ਚਸ਼ਮੇ ਕਿੱਧਰ ਗਏ? ਓਹੋ, ਚਸ਼ਮੇ ਤਾਂ ਗਵਾਚ ਗਏ ਯਾਰ। ਇੱਧਰ ਦਸਤੂਰ ਵੀ ਉੱਠ ਗਈ। ਦਸੂਲੇ ਇਹ ਦਸਤੂਰ ਉੱਠ ਗਈ। ਉਧਰ ਭਾਈ ਹੁਣੀ ਵੀ ਪਾਰਕਿੰਗ ਲਾਤੀ। ਪਾਰਕਿੰਗ ਜੇ ਤੁਸੀਂ ਇੱਧਰ ਅੰਦਰ ਲਾਣੀ ਆ ਤਾਂ ਪੰਦਰਾਂ ਡਾਲਰ ਪਾਰਕਿੰਗ ਦੇਣੀ ਪੈਂਦੀ, ਜੇ ਰੋਡ ਤੇ ਲਾਣੀ ਆ ਤਾਂ ਰੋਡ ਦੇ ਉੱਤੇ ਫ੍ਰੀ ਆ। ਪਰ ਇਹ ਸੇਫ ਵੀ ਰਹਿੰਦਾ, ਉੱਥੇ ਵੀ ਸੇਫ ਆ ਵੈਸੇ, ਪਰ ਯਾਰ ਉੱਥੇ ਮਿਲਦੀ ਨਹੀਂ ਪਾਰਕਿੰਗ, ਸਾਰੇ ਲਾਈਨਾਂ 'ਚ ਲੱਗੇ ਹੋਏ ਆ। ਇਹਨਾਂ ਨਾਲੋਂ ਬਿਹਤਰ ਹੈ ਕਿ ਠੀਕ ਆ, ਪੇ ਕਰ ਦਿਓ ਤੇ ਆਪਣੀ ਸੇਫ ਜਗ੍ਹਾ ਪਾਰਕਿੰਗ ਲਾ ਦਿਓ। ਬੱਚਿਆਂ ਦੇ ਨਾਲ ਵੈਸੇ ਵੀ ਔਖਾ ਹੋ ਜਾਂਦਾ ਪਾਰਕਿੰਗ ਲੱਭਣੀ।
ਹੁਣ ਏਦਾਂ ਕਰੋ, ਇੱਕ ਛਤਰੀ ਚੱਕ ਲਓ।
ਓਕੇ। ਗੁਰਫਤਿਹ, ਇਹ ਕਿਹਦੀ ਛਤਰੀ ਆ?
ਇਹ ਮੇਰੀ।
ਉਹ ਮੈਨੂੰ ਦੇ ਦੇ, ਮੇਰੀ ਹੈ ਉਹ, ਦੇ ਦੇ ਮੈਨੂੰ।
ਕੱਟ ਲਈ ਛਤਰੀ।
ਚਾਤੇ ਕਰ ਦੋ।
ਹਾਂ, ਕਿੱਦਾਂ ਸ਼ੇਰਾ ਉੱਠ ਗਿਆ?
ਸੁੱਤਾ ਉੱਠਿਆ।
ਕਹਿੰਦਾ ਹਜੇ ਤਾਂ ਮੈਂ ਤਾਜ਼ਾ ਤਾਜ਼ਾ ਉੱਠਿਆ ਹਾਂ, ਹਜੇ ਨਹੀਂ।
Ice skating.
Gurfateh ਚਲਾ ਝੂਟਾ ਲੈਣ ਡੈਡੀ ਨਾਲ। ਗੁਰਫਤਿਹ, ਵੈਰੀ ਗੁੱਡ। ਗੁਰਫਤਿਹ ਰੋਣ ਲੱਗ ਪਿਆ।
ਹਾਏ ਓਏ ਰੱਬਾ।
ਪੂਰੇ ਝੂਟੇ ਵੀ ਨਹੀਂ ਲਏ, ਰੋਣ ਲੱਗ ਪਿਆ, ਆ ਗਿਆ।
ਕੀ ਹੋ ਗਿਆ ਸੀ?
ਗੁਰਫਤਿਹ, ਕੀ ਹੋ ਗਿਆ?
ਆ ਜਾ, ਚੱਲ ਆ ਜਾ।
ਡਰ ਲੱਗ ਗਿਆ?
ਡਰ ਲੱਗ ਗਿਆ?
ਗੁਰਫਤਿਹ।
ਉੱਥੇ ਜਾ ਕੇ ਡਰ ਲੱਗਣ ਲੱਗ ਪਿਆ।
ਕਿੱਦਾਂ ਦਾ ਸੀ ਵੈਸੇ?
ਓ ਮਾਈ ਗॉड।
ਕਿੱਦਾਂ ਲੱਗਿਆ? ਵਧੀਆ ਸੀ? ਨਹੀਂ, ਵਧੀਆ ਨਹੀਂ ਸੀ।
ਨਹੀਂ।
ਕਿਉਂ? ਇੰਨਾ ਵਧੀਆ ਸੀ, ਗੋਲ ਘੁੰਮਦੀ ਸੀ ਇਹ।
ਆਹੋ।
ਹਾਂ, ਗੋਲ ਘੁੰਮਦੀ ਸੀ, ਏਦਾਂ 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 ਕਰਕੇ।
ਕਹਿੰਦਾ ਕਹਿੰਦਾ ਨਹੀਂ, ਕਹਿੰਦਾ ਨਹੀਂ।
ਯਾ ਯਾ, ਏਦਾਂ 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 ਕਰਕੇ ਘੁੰਮਦੀ ਸੀ। ਏ ਇਹ ਕੀ ਏ? ਆ ਬ੍ਰੇਕਾਂ ਆ।
ਚਾਰ ਪੰਜ ਸਾਲ ਦਾ ਹੋਣਾ ਐਟਲੀਸਟ। ਆਪਣੇ ਵੀ ਛਿੰਝਾਂ ਮੇਲਾਂ 'ਚ ਏਦਾਂ ਘੋੜੇ ਹੁੰਦੇ ਸੀ, ਬਚਪਨ 'ਚ ਝੂਟੇ ਲੈਂਦੇ ਹੁੰਦੇ ਸੀ। ਇੱਧਰ ਏਦਾਂ ਹੁੰਦਾ ਸੀ ਜੀ। ਤੁਸੀਂ ਉਹ ਘੋੜਿਆਂ ਦੇ ਉੱਤੇ ਝੂਟੇ ਲਏ ਬਚਪਨ 'ਚ? ਤੂੰ ਲਏ?
ਮੈਂ ਨਹੀਂ।
ਤੁਸੀਂ ਵੀ ਨੀ ਲਏ?
ਮੈਂ ਵੀ ਨਹੀਂ ਲਏ।
ਮੈਂ ਤਾਂ ਲਏ ਆ।
ਮੈਂ ਵੀ ਨਹੀਂ ਲਿਆ।
ਜਦੋਂ ਮੈਂ ਹਾਂ, ਸਾਡੇ ਛਿੰਝ ਮੇਲਾ ਹੁੰਦਾ ਸੀ, ਉਹਦੇ ਉੱਤੇ ਘੋੜੇ ਤੇ ਬੈਠਣ ਦਾ ਬੜਾ ਚਾਅ ਹੁੰਦਾ ਸੀ।
ਤੁਸੀਂ ਲਏ ਆ?
ਚੰਡੋਲਾਂ ਦੇ ਵਿੱਚ ਤਾਂ ਸਾਰਿਆਂ ਨੇ ਲਏ ਹੋਏ ਨਾ। ਤੈਂ ਲਏ ਝੁੰਡ ਝੂਟੇ?
ਹਾਂਜੀ।
ਤੂੰ ਵੀ ਚੰਡੋਲ ਵੀ ਨੀ ਝੂਟਿਆ?
ਚੰਡੋਲ ਨਹੀਂ ਲਿਆ।
ਮੈਂ ਮੈਂ ਡਰਪੋਕ ਕਿਸਮ ਦੀ ਸੀਗੀ, ਮੈਂ ਕਦੇ ਵੀ ਨਹੀਂ ਬਹਿੰਦੀ ਹੁੰਦੀ।
ਇੱਕ ਵਾਰ ਵੀ ਨਹੀਂ ਲਿਆ।
ਚੰਡੋਲ ਦੇ ਵਿੱਚ ਤਾਂ ਉੱਪਰ ਉੱਤੇ ਤੀਰੀ ਪੈ ਜਾਂਦੀ ਹੁੰਦੀ ਸੀ।
क्या क्या बोला तूने?
ਦੀਦੀ ਕਹਿੰਦੀ ਆ ਆ ਕੀ ਹੈ, ਲੱਸੀ ਜਿਹੀ ਆ ਗਈ।
ਮੈਂ ਸੋਚਣ ਮੈਂ ਸੋਚਣ ਲੱਗ ਗਿਆ ਕਿਹੜੀ ਸੀ ਦੀਦੀ।
ਮੈਂ ਵੀ ਹਾਂ ਹੀ ਕਹਿ ਦਿੱਤਾ।
ਉਹ ਛੋਟਾ ਚੰਡੋਲ ਲੱਗਾ ਇੱਥੇ।
ਉਹ ਤਾਂ ਬਹੁਤ ਮਿੰਨੀ ਆ।
ਹਾਂ, ਗੁਰਫਤਿਹ ਨੂੰ ਚੜਾ ਸਕਦੇ ਪਰ ਇਹ ਡਰਦਾ ਹੀ ਬੜਾ ਪਿਆ। ਗੁਰਫਤਿਹ ਚੱਲ ਚਲੀਏ, ਚੱਲ ਝੂਟੇ ਲਈਏ, ਚੰਡੋਲ ਤੇ ਬੈਠਣਾ ਆ। ਇੱਥੇ ਡਰ ਗਿਆ ਤੂੰ।
ਪੂਰਾ ਦੁਸ਼ਹਿਰੇ ਦਾ ਮੇਲਾ ਰਸ਼ ਆ।
ਦੀਵਾਲੀ ਮੇਲਾ ਲੱਗਾ ਹੋਇਆ। ਓਏ ਗੁਰਫਤਿਹ ਆ ਕੀ ਹੈ? ਡਾਇਨਾਸੌਰ। ਆ ਸਹੀ ਚੀਜ਼ ਆ। ਹੋਰਨ ਮਾਰ ਕੇ ਗਿਆ ਆ।
Is actually, and as the guys would know, there's nothing like a one to pick every single little mistake you make.
ਕੀ ਆ? ਆ ਜਾਂਦਾ Billu ਬੱਕਰਾ।
And the also the sheep are moving, but also going to come underneath the bridge and to come to the entrance to the and over the bridge. The sheep got the problems, keep trying to run
ਕੀ ਹੈ ਇਹ? ਗੋਟ। ਇਹ ਹੈਗਾ ਬਿੱਲੂ ਬੱਕਰਾ।
ਬੀਵ।
There she goes again, she just keeps cycling back.
Billu ਬੱਕਰਾ।
There she, now she's starting to flow. Ben's coming around.
ਇਹ ਕੀ ਹੈ? ਖਾਣੀ ਹੈ? ਤੈਨੂੰ ਨਹੀਂ ਦੇਣੀ?
ਸੋਹਣੀ ਆਈ ਹੈ।
ਨਹੀਂ ਦੇਣੀ। ਆ ਆ ਜਿਹੜੀ ਪੂਰਾ india ਵਾਲਾ ਸਿਸਟਮ ਲੱਗਾ ਹੋਇਆ ਨਾ, ਜਿਹੜਾ ਛਿੰਝ ਲੱਗਦੀ ਹੁੰਦੀ। ਹੁਸ਼ਿਆਰਪੁਰ ਵੀ ਥੋੜਾ ਮੇਲਾ ਲੱਗਦਾ ਨਾ, ਦੁਸਹਿਰਾ ਮੇਲਾ, ਉਦੋਂ ਦਾ ਹੀ ਆ। ਇਧਰ ਚੰਡੋਲ ਵੀ ਲੱਗਾ ਹੋਇਆ ਦੇਖੋ। ਲੈਣੇ ਝੂਟੇ ਚੰਡੋਲ ਚ? ਅੱਛਾ, ਇਹਦੀਆਂ ਚੀਕਾਂ ਨਿਕਲਦੀਆਂ ਪਈਆਂ ਪੂਰੀਆਂ। ਵੀ ਜਾਣਾ ਉਧਰ ਉਹ ਵਾਲੇ ਚ, ਇੱਕ ਪਾਸੇ ਤੁਸੀਂ ਬੈਠਣਾ, ਇੱਕ ਪਾਸੇ ਮੈਂ ਜਾਣਾ।
ਹਾਂ ਭਾਜੀ ਚਲੀਏ, ਹਾਂਜੀ ਚਲੀਏ, ਚਲੋ।
ਭਾਈ ਚਲੀਏ?
ਫਿਰ ਉਹ ਮੈਂ ਮੈਨੂੰ ਲੱਗਦਾ ਡਰ,
ਮੈਂ ਸਿਮਰਨ ਨੂੰ ਵੀ
ਹੈਂ?
ਮੈਨੂੰ ਲੱਗਦਾ ਡਰ।
ਖਿੱਚ ਕੇ ਲੈ ਕੇ ਜਾਣਾ।
मैं पंद्रह मिनट तक अपनी सांस रोक सकता हूँ।
ਅਰੇ ਉਹ ਜਿਹੜਾ ਲਾਸਟ ਵਾਲਾ।
ਨਹੀਂ, ਮੈਨੂੰ ਲੱਗਦਾ ਡਰ।
ਚਲ ਦੀ ਮੈਂ ਤੁਸੀਂ ਟਿਕਟਾਂ ਲੈਣੇ ਆਜੋ।
ਚਲੋ
ਇਹਨੂੰ ਨਹੀਂ ਡਰ ਲੱਗਦਾ ਸੱਚੀ।
ਕੋਈ ਨਾ ਬਹਿੰਦੇ ਆ, ਆਜੋ।
ਹਾਂ, ਬੈਠੋ ਬਈ।
ਭਾਜੀ ਤੇ ਮੈਂ ਡੇਗੀ
ਇਹ ਨਹੀਂ ਡਰਦੀ।
ਕਿਉਂ ਦੇਖੀ ਕੀ?
ਸੱਚੀ ਲੈਣਾ।
ਹਾਂ
ਹਾਂ ਚਲੋ।
ਉਹ ਦੋ ਦੋ ਜਣੇ ਆ ਉਹ ਤਾਂ।
ਦਾ ਤੁਸੀਂ ਚੱਲਣਾ, ਤੁਸੀਂ ਜਾਣਾ ਤਾਂ ਚੱਲ ਪੋ।
ਮੈਂ ਨਹੀਂ ਆਂਦਾ ਬਈ।
ਮੈਂ ਨਹੀਂ ਚੱਲੀਏ
ਅਸੀਂ ਭਾਜੀ ਤਾਂ ਲੱਸੀ ਦਿੰਦੇ ਹਾਂ ਵਿਚਾਰੇ
ਭਾਈ ਮੇਰੀ ਹਾਰਟ ਬੀਟ। ਚਲੋ
ਪੱਕਾ?
ਆ ਇਹ ਉਹੀ
ਹਾਂ ਮੈਂ ਚੱਲ ਜੂਗੀ।
ਮੈਂ ਟਿਕਟਾਂ ਲੈਣ ਲੱਗਾ ਫਿਰ।
ਮਾਰਦੀ, ਇਹਨੂੰ ਨਹੀਂ ਡਰ ਲੱਗਦਾ।
ਚਲੋ
australia ਗਏ ਸੀ ਅਸੀਂ, ਇਹਨੇ ਮੇਰਾ ਮਜ਼ਾਕ ਉਡਾਇਆ।
ਨਹੀਂ, ਕਿਹੜੀ ਵਾਲੀ ਕਹਿੰਦੇ ਮੈਂ ਤੁਸੀਂ ਲੈਣੀ?
ਨਹੀਂ ਨਹੀਂ, ਜਿਹੜੀ ਉਹ ਪਰੇ ਹੈ ਨਾ, ਉਹ ਜਿਹੜੀ ਇੱਕ ਪਾਸੇ ਤੁਸੀਂ, ਇੱਕ ਪਾਸੇ ਮੈਂ।
ਮਤਲਬ ਐ ਵਾਲੀ ਏਦਾਂ ਏਦਾਂ?
ਆਹ ਉਹ ਪਰਲੇ ਵਾਲੀ ਹੈ।
ਗੋਲ ਵਾਲੀ, ਹਾਂ,
ਹਾਂ,
ਇੱਕ ਇੱਕ
ਟਰਬੋ ਦੀ ਕਹਿ
ਹਾਏ ਭਾਈ, ਸਿਰ ਥੱਲੇ ਨੂੰ ਜਾਂਦਾ ਆ।
ਪਾਸੇ ਬੈਠ, ਇੱਕ ਇੱਕ ਪਾਸੇ।
ਚਲੋ, ਸਿਰ ਥੱਲੇ ਨੂੰ ਜਾਂਦਾ। ਚਲੋ ਚਲੋ,
ਤੇ ਤਾਂ ਕੀ ਹੋ ਗਿਆ? ਅਰੇ ਹਾਂ ਜਾਂ ਨਾ?
ਜੇ ਤੁਸੀਂ ਜਾਣਾ ਆ ਤੇ ਫਿਰ ਮੈਂ ਤੁਹਾਡੇ ਨਾਲ ਚੱਲੂੰਗੀ ਪੱਕਾ।
ਮੈਂ ਤਾਂ ਜਾਊਂਗਾ। ਹਾਂ, ਨਹੀਂ ਨਹੀਂ, ਮੈਂ ਚੱਲਿਆ, ਮੈਂ ਟਿਕਟ ਲੈਣ।
ਨਹੀਂ, ਝੂਠ ਬੋਲ ਰਹੇ। ਨਹੀਂ ਭਾਜੀ, ਰਿਕਾਰਡ ਕਰ ਰਹੇ ਭਾਜੀ, ਪੱਕਾ ਮੇਰਾ ਮਜ਼ਾਕ ਕਰ ਰਹੇ।
ਚੱਲ ਠੀਕ ਹੈ, ਮਜ਼ਾਕ ਕਰ ਰਿਹਾ। ਤੁਸੀਂ ਦੱਸੋ, ਇਹ ਦੱਸੋ, ਤੁਸੀਂ ਜਾਣਾ ਕਿ ਨਹੀਂ?
ਜਾਣਾ ਆ?
ਹਾਂ, ਮੈਂ ਜਾਣਾ, ਮੈਂ ਜਾਣਾ।
ਜਾਣਾ ਤੁਸੀਂ? ਪਹਿਲਾਂ ਮੈਨੂੰ ਦੇਖ ਲੈਣ ਦਿਓ ਹਿਸਾਬ ਕਿਤਾਬ ਹੈ।
ਉਲਟੀ ਵੀ ਆ ਜਾਂਦੀ ਆ।
ਹਾਏ,
मुझे अपने घर जाना है।
ਰਹਿਣ ਰਹਿਣ ਦੋ, ਆਏ ਆਏ ਆਏ, ਤੁਸੀਂ ਰਹਿਣੇ ਦੋ ਐਵੇਂ। ਉਹ ਛੱਡੋ, ਰਹਿਣ ਦੋ ਯਾਰ। ਹੱਸਿਆ ਇਹ, ਹੱਸਿਆ ਇਹ, ਹੱਸਿਆ। ਆਏ ਹਾਏ,
ਮੋਟਰਸਾਈਕਲ।
ਕਿੱਧਰ ਆ ਫਿਰ? ਵਧੀਆ ਇੰਜੋਏ ਕੀਤਾ? ਆਇਆ ਹੁਣ ਫਤਿਹ, ਇੰਜੋਏ ਕੀਤਾ? ਕਿੰਨਾ ਇੰਜੋਏ ਕੀਤਾ? ਉਹ ਡਰ ਗਿਆ।
Sixteen is one of these. Sticky hands here. Wonderful. Have a great rest of your afternoon, guys. A Stitch, what color do you want, sweetheart? Color. Blue, yeah, good choice.
ਹਾਂ, ਗੁਰਫਤਿਹ ਨੇ ਇਹ ਜਿੱਤ ਲਿਆ। ਮੈਨੂੰ ਦੇ ਦੇ, ਮੈਨੂੰ ਦੇ ਦੇ, ਆ ਦੇ ਦੇ। ਓ ਦੀਦੀ, ਕੀ ਬਾਤ ਹੈ। ਆਰਾਮ ਨਾਲ। ਓਏ, ਪਹਿਲਾਂ ਵਧੀਆ ਸੀ, ਜਾ ਸਕਦਾ ਸੀ, ਉਹ ਮਾੜਾ ਜਿਹਾ ਰਹਿ ਗਿਆ।
ਪਹਿਲਾਂ ਵਾਲਾ ਸਹੀ।
ਨਾ ਭਾਜੀ,
ਏਦਾਂ ਹੀ ਰਹਿ ਏਦਾਂ ਹੀ ਰਹਿ ਜਾਣਾ ਹੁਣ।
ਓਏ ਓਏ ਯਾਰ, ਥੋੜਾ ਜਿਹਾ ਰਹਿ ਗਿਆ। ਓਏ ਹੋਏ ਹੋਏ,
ਮਿਹਰਬਾਨੀ, ਹੁਣ ਰਹਿਣ ਦੋ। ਉਹ ਥੱਲੇ ਜਾਣਾ ਹੀ ਨਹੀਂ ਆ।
ਧੁੱਪ ਚੜ ਗਈ ਹੁਣ ਮੀਂਹ ਤੋਂ ਬਾਅਦ।
ਸਹੀ ਗੱਲ ਹੈ।
ਚਲੋ ਜੀ, ਮੇਲਾ ਹੋ ਗਿਆ ਖਤਮ, ਚਲਿਏ ਘਰ ਨੂੰ ਹੁਣ। ਚਲੋ ਫਿਰ let's go. ਇਹ ਕੀ ਆ? ਕੀ ਭੱਜ ਗਿਆ, ਭੱਜ ਗਿਆ, ਭੱਜ ਗਿਆ, ਗੱਡੀ ਕੋ ਭੱਜ ਗਿਆ। ਇਹ ਕਿਹਦੀ ਗੱਡੀ ਹੈ?
Spider?
Spider.
Who? Honey bee. Honey bee.